ਸੰਤ ਸੀਚੇਵਾਲ ਨੇ ਪਿੰਡ ਭੂਖੜੀ ਖੁਰਦ ਤੋਂ ਬੁੱਢਾ ਨਾਲਾ ਸਾਫ਼ ਕਰ ਦਿੱਤਾ। ਇਹ ਚਰਚਾ ਸੁਣ ਕੇ ਅਸੀਂ ਵੀ ਪਿੰਡ ਭੂਖੜੀ ਖੁਰਦ ਦੇ ਵਿੱਚ ਪਹੁੰਚੇ ਤੇ ਉੱਥੇ ਜਾ ਕੇ ਗਰਾਊਂਡ ਦੀ ਅਸਲੀਅਤ ਦੇਖੀ ਕਿ ਅਸਲੀਅਤ ਕੀ ਹੈ, ਕਿਉਂਕਿ ਬੁੱਢੇ ਨਾਲੇ 'ਚ ਪੈਂਦਾ ਫੈਕਟਰੀਆਂ ਦਾ ਪਾਣੀ ਮੰਨਿਆ ਜਾਂਦਾ ਹੈ ਕਿ ਬੁੱਢੇ ਨਾਲੇ ਦੇ ਪਾਣੀ ਨੂੰ ਪਲੀਤ ਕਰਨ ਦਾ ਅਸਲ ਕਾਰਨ ਹੈ। ਸਾਡੇ ਮਨ ਦੇ ਵਿੱਚ ਇਹ ਗੱਲ ਸੀ ਕਿ ਸ਼ਾਇਦ ਭੂਖੜੀ ਖੁਰਦ ਦੇ ਵਿੱਚ ਚੱਲਦੀਆਂ ਕੋਈ ਫੈਕਟਰੀਆਂ ਸੰਤ ਸੀਚੇਵਾਲ ਹੋਰਾਂ ਨੇ ਬੰਦ ਕਰਵਾਈਆਂ ਹੋਣਗੀਆਂ ਜਾਂ ਫਿਰ ਉਹਨਾਂ ਦਾ ਪੈਂਦਾ ਪਾਣੀ ਬੰਦ ਕੀਤਾ ਹੋਣਾ। ਪਰ ਜਦ ਅਸੀਂ ਉਸ ਪਿੰਡ ਦੇ ਵਿੱਚ ਗਏ ਤਾਂ ਅਸਲੀਅਤ ਕੁਝ ਹੋਰ ਹੀ ਸੀ। ਉਸ ਪਿੰਡ ਦੇ ਵਿੱਚ ਸਿਰਫ ਇੱਕ ਪਸ਼ੂ ਡੈਰੀ ਹੈ, ਜਿਸ ਦਾ ਮਲਮੂਤਰ ਤੇ ਗੋਹਾ ਆਦਿ ਪਿੰਡ ਭੂਖੜੀ ਖੁਰਦ ਦੇ ਛੱਪੜ ਦੇ ਵਿੱਚ ਪੈਂਦਾ ਸੀ ਤੇ ਪਿੰਡ ਦੇ ਛੱਪੜ ਦਾ ਪਾਣੀ ਆ ਕੇ ਬੁੱਢੇ ਨਾਲੇ ਦੇ ਵਿੱਚ ਮਿਲਦਾ ਸੀ। ਇਹ ਪਿੰਡ ਤਕਰੀਬਨ ਤਿੰਨ ਸੌ ਤੋਂ ਸਾਢੇ ਤਿੰਨ ਸੌ ਵੋਟ ਦਾ ਪਿੰਡ ਹੈ। ਜੋ ਮੈਂ ਬੋਲ ਰਿਹਾ ਇਹ ਕੋਈ ਆਪਣੇ ਕੋਲੋਂ ਬਣਾ ਕੇ ਨਹੀਂ, ਸਗੋਂ ਦੱਸ ਰਿਹਾ ਜੋ ਸਾਨੂੰ ਉਸ ਪਿੰਡ ਦੇ ਵਸਨੀਕ ਬਜ਼ੁਰਗ ਬਾਪੂ ਜੀ ਨੇ ਦੱਸਿਆ ਤੇ ਸਾਡੇ ਨਾਲ ਗੱਲਬਾਤ ਕੀਤੀ। ਹਾਲਾਂਕਿ ਉਹ ਗੱਲਬਾਤ ਵੀ ਤੁਹਾਨੂੰ ਬਾਅਦ ਦੇ ਵਿੱਚ ਸੁਣਾਵਾਂਗੇ। ਹੁਣ ਭੂਖੜੀ ਖੁਰਦ ਪਿੰਡ ਦੇ ਵਿੱਚ ਹੋਇਆ ਕੁਝ ਐਸਾ ਕਿ ਉੱਥੇ ਸੰਤ ਸੀਚੇਵਾਲ ਮਾਡਲ ਲਾਇਆ ਗਿਆ। ਸੀਚੇਵਾਲ ਮਾਡਲ ਦੇ ਜ਼ਰੀਏ ਪਾਣੀ ਛੱਪੜ ਦੇ ਵਿੱਚ ਪੈਣ ਤੋਂ ਪਹਿਲਾਂ ਉਸ ਡਾਇਰੀ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਪਸ਼ੂ ਡਾਇਰੀ ਦਾ ਗੰਦਾ ਪਾਣੀ, ਜਿਸ ਦੇ ਵਿੱਚ ਪਸ਼ੂਆਂ ਦਾ ਮਲ ਮੂਤਰ, ਗੋਹਾ ਆਦਿ ਹੁੰਦਾ ਏ, ਉਸ ਪਾਣੀ ਨੂੰ ਹੁਣ ਇਸ ਛੱਪੜ ਦੇ ਵਿੱਚ ਨਾ ਸੁੱਟਿਆ ਜਾਵੇ। ਭਾਵ ਕਿਹਾ ਇਹ ਜਾ ਸਕਦਾ ਹੈ ਕਿ ਇੱਕ ਵਾਰ ਆਰਜੀ ਤੌਰ ਤੇ ਭੂਖੜੀ ਖੁਰਦ ਪਿੰਡ ਦੀ ਡਾਇਰੀ ਦਾ ਪਾਣੀ ਉਸ ਛੱਪੜ ਦੇ ਵਿੱਚ ਸੁੱਟਣਾ ਬੰਦ ਕੀਤਾ ਗਿਆ ਤੇ ਫਿਰ ਉੱਥੇ ਲਿਆ ਕੇ ਬੁੱਢੇ ਨਾਲੇ ਦੇ ਵਿੱਚ ਨੀਲੋ ਵਾਲੀ ਨਹਿਰ ਦਾ ਸਾਫ਼ ਪਾਣੀ ਛੱਡਿਆ ਗਿਆ, ਤਾਂ ਜੋ ਭੂਖੜੀ ਖੁਰਦ ਪਿੰਡ ਤੋਂ ਪਿੰਡ ਦੇ ਨੇੜੋਂ ਲੰਘਦੇ ਬੁੱਢੇ ਨਾਲੇ ਦੇ ਪਾਣੀ ਨੂੰ ਸਾਫ਼ ਦਿਖਾਇਆ ਜਾ ਸਕੇ। ਇਹ ਕਹਾਣੀ ਸਾਨੂੰ ਉੱਥੇ ਮਿਲੇ ਜਿਨ੍ਹਾਂ ਬਜ਼ੁਰਗ ਬਾਪੂ ਜੀ ਨੇ ਦੱਸੀ, ਪਹਿਲਾਂ ਉਹਨਾਂ ਤੋਂ ਸੁਣਿਓ।
ਸੁਖਵਿੰਦਰ ਸਿੰਘ ਨੰਬਰਦਾਰ, ਭੂਖੜੀ ਖੁਰਦ।
ਜੀ, ਇਹਦੇ ਬਾਰੇ ਦੱਸੋ ਜੀ, ਮਾਡਲ ਬਾਰੇ ਸਾਨੂੰ ਥੋੜਾ।
ਤੇ ਇਹ ਜੀ ਮਤਲਬ ਕਿ ਸਾਡੇ ਤੇ ਸੰਤਾਂ ਦੀ ਸੱਚ ਸੰਤ ਬਲਬੀਰ ਸਿੰਘ ਸੀਚੇਵਾਲ ਜਿਹੜੇ ਮ- ਮਹਾਤਮਾ ਹੋਏ ਨੇ, ਉਹਨਾਂ ਨੇ ਸਾਡੇ ਪਿੰਡ ਤੇ ਕਿਰਪਾ ਕਰੀ ਹੈ।
ਹੂੰ ਹੂੰ
ਇਹ ਸਾਰਾ ਜਿਹੜਾ ਛੱਪੜ ਆ, ਗੋਬਰ ਦੇ ਨਾਲ ਡੇਅਰੀਆਂ ਦਾ ਬ- ਗੋਹਾ ਪੈ ਪੈ ਕੇ ਜਾਣੀ ਸਾਰਾ ਭਰਿਆ ਪਿਆ ਸੀ।
ਹੂੰ
ਉਹਨਾਂ ਨੇ ਇੱਕ ਮਹੀਨਾ ਮਸ਼ੀਨ ਦਾ ਲਾ ਕੇ ਮਤਲਬ ਕਿ ਸਾਰਾ ਗੋਹਾ ਬਾਹਰ ਕੱਢਿਆ ਟਰਾਲੀਆਂ ਲਾ ਕੇ।
ਹੂੰ ਹੂੰ
ਤੇ ਉਦੋਂ ਬਾਅਦ ਹੁਣ ਉਹਨਾਂ ਨੇ ਆਹ ਜਿਹੜਾ ਸੀਚੇਵਾਲ ਮਾਡਲ ਟੂ ਦੇ ਆਧਾਰ ਮਤਲਬ ਸਾਡੇ ਆਹ ਖੂਹ ਵਗੈਰਾ ਬਣਾਏ ਨੇ।
ਹੂੰ ਹੂੰ
ਹੁਣ ਦੇਖੋ ਸਾਰੇ ਪਿੰਡ ਦਾ ਪਾਣੀ ਇੱਥੇ ਆਉਂਦਾ।
ਸਾਰੇ ਪਿੰਡ ਦਾ ਪਾਣੀ ਨੇ ਆਉਣਾ ਇੱਥੇ।
ਜਿਹੜਾ ਮੋਟਾ ਮਾਲ ਆ, ਜਿਵੇਂ ਬੋਤਲਾਂ ਵਗੈਰਾ ਨੇ, ਉਹ ਇਹ 'ਚ ਰਹਿ ਜਾਣੀਆਂ ਨੇ।
ਹਾਂ, ਠੀਕ ਹੈ।
ਇੱਥੋਂ ਅਸੀਂ ਪੰਜੇ ਨਾਲ ਕੱਢ ਕੇ ਬਾਹਰ ਕੱਢ ਦਿੰਦੇ ਹਾਂ, ਟਰਾਲੀ ਨਾਲ ਬਾਹਰ ਲੈ ਜਾਂਗੇ ਖੇਤ 'ਚ।
ਜਿਹੜਾ ਕੁਝ ਰਹਿ ਜੂਗਾ ਇਹਦੇ ਚੋਂ, ਮੋਟਾ ਮਾਲ ਰਹਿ ਜੂਗਾ।
ਹਾਂ ਜੀ, ਜਿਹੜਾ ਮੋਟਾ ਮਾਲ ਆ ਜਾਣੀ। ਹਾਂਜੀ, ਦੂਜੇ ਨੰਬਰ ਤੇ ਇੱਧਰ ਆ ਜਾਓ।
ਹਾਂ ਹਾਂ
ਜਿੰਨਾ ਮਿੱਟੀ, ਜਿਹੜੀ ਮਿੱਟੀ ਵਗੈਰਾ ਵਾ, ਭਾਰੀ ਚੀਜ਼ ਆ, ਉਹ ਇਹ 'ਚ ਪੈਣੀ, ਉਹ ਥੱਲੇ ਬਹਿ ਜਾਣੀ ਆ।
ਹਾਂ ਹੂੰ ਇਹ ਚ ਪੈ ਜਾਣੀ ਆ।
ਇਹ 'ਚ ਬਹਿ ਜਾਣੀ ਆ।
ਹਾਂ
ਜਦੋਂ ਸਾਨੂੰ ਪਤਾ ਲੱਗ ਜਾਣਾ, ਅਸੀਂ ਇੱਥੇ ਜੇਸੀਬੀ ਲਾ ਕੇ ਟਰਾਲੀ ਕੋਲ ਕਢਾ ਕੇ ਇਹ 'ਚੋਂ ਸਾਰਾ ਕੱਢ ਕੇ ਉਹ 'ਚ ਪਾ ਲੈਣਾ ਵਾ।
ਹਾਂ ਠੀਕ ਹੈ।
ਇਹ ਹੋ ਗਿਆ।
ਹੂੰ ਹਾਂ, ਉਹ ਸਾਰਾ ਕੱਢ ਕੇ ਉਹ ਪ- ਪਰੇ ਰੱਖ ਜਾ।
ਹੁਣ ਗਾਹਾਂ ਚੱਲੋ, ਜਿਹੜਾ ਦੂ- ਦੂਜਾ ਖੂਹ ਆ। ਹਾਂਜੀ, ਇਹ 'ਚ ਜਾਣੀ ਜਿੰਨਾ ਅ, ਥੱਲੇ ਬਹਿਣ ਵਾਲਾ ਮਾਲ ਆ, ਉਹ ਬਹਿਣਾ ਵਾ।
ਹਾਂ, ਜਿਹੜਾ ਇਹ ਬ- ਮ- ਮਿੱਟੀ ਵਗੈਰਾ ਹੋ ਗਈ, ਗਾਰ ਗੂਰ ਹੋ ਗਈ ਜੋ।
ਹਾਂ ਹਾਂ, ਮਿੱਟੀ ਵਗੈਰਾ ਕੋਈ ਵੀ ਮਤਲਬ ਜਿਹੜਾ ਭਾਰੀ ਚੀਜ਼ ਆ, ਉਹ ਥੱਲੇ ਬਹਿ ਜਾਣੀ ਆ।
ਹਾਂ ਹਾਂ,
ਨੰਬਰ ਦੋ ਤੇ ਆ ਗਿਆ, ਇਹ 'ਚ ਜਿਹੜੀ ਉੱਪਰ ਤਰਨ ਵਾਲੀ ਆ, ਇਹਦੇ ਵਿੱਚ ਤੀ- ਚੀਜ਼ਾਂ ਉੱਪਰ ਤਰਨਗੀਆਂ।
ਠੀਕ ਹੈ। ਹਾਂ,
ਉੱਪਰ ਤਰਨ ਕਰਨਗੇ, ਉਹ ਆਪਦਾ ਇੱਧਰ ਟਰਾਲੀ ਕਢਾ ਕੇ ਉਹ ਜਾਲੀ ਦੇ ਨਾਲ।
ਲਫਾਫੇ ਲਫੂਫੇ ਆਏ ਕੋਈ ਵੀ?
ਹਾਂਜੀ, ਨਾ ਜਾਣੀ ਲਿਫਾਫਾ ਤਾਂ ਵੱਡਾ ਤਾਂ ਉੱਧਰ ਹੀ ਰਹਿ ਜਾਣਾ, ਉਹ ਪਹਿਲੇ 'ਚ ਹੀ।
ਅੱਛਾ, ਆ ਆਏ ਕਈ ਆਏ ਪਏ ਜਾਂ ਉੱਤੋਂ ਉੱਤੋਂ ਡਿੱਗ ਆ ਕਚਰਾ।
ਇਹ ਕਚਰਾ, ਇਹਨੂੰ ਜਾਣੀ ਜਿਹੜਾ ਕਚਰਾ ਉੱਤੇ ਤਰਦਾ, ਇਹ ਕੱਢ ਕੇ ਅਸੀਂ ਮਤਲਬ ਕਿ ਇੱਥੇ ਟਰਾਲੀ ਕਢਾ ਕੇ ਆਪਦਾ ਮਹੀਨੇ ਦੋ ਮਹੀਨੇ ਬਾਅਦ ਇਹਨੂੰ ਉਹ ਜਾਲੀ ਦੇ ਨਾਲ ਉਹਦੇ ਨਾਲ ਉਹ 'ਚ ਕੱਢ ਕੇ ਪਾ ਲੈਣਾ।
ਹਾਂ, ਮਹੀਨੇ ਤੇ ਰੱਖ ਉਹ ਉਧਰ।
ਹਾਂਜੀ, ਹੁਣ ਆ ਗਿਆ ਤਿੰਨ ਨੰਬਰ ਖੂਹ ਆ ਜਿਹੜਾ, ਉਹ 'ਚ ਬਿਲਕੁਲ ਪਾਣੀ ਸਾਫ਼ ਹੋ ਕੇ ਜਾਣਾ।
ਹਾਂ, ਅੱਛਾ,
ਹਾਂਜੀ, ਅਤੇ ਇਹਦੇ ਵਿੱਚ ਕੋਈ ਚੀਜ਼ ਨਹੀਂ ਉਹਦੇ ਵਿੱਚੋਂ ਆਉਣੀ, ਅਤੇ ਬਲੀ ਸਿਰਫ ਰੰਗ ਦਾ ਹੀ ਫਰਕ ਆ, ਪਾਣੀ ਬਿਲਕੁਲ ਸਾਫ਼ ਹੋਣਾ।
ਹਾਂ ਹਾਂ,
ਇਹਦੇ ਵਿੱਚੋਂ ਆ ਦੇਖੋ ਫਿਰ ਫਿਰ ਇਹ ਛੱਪੜ 'ਚ ਪੈਣਾ ਇੱਧਰ ਜਾ ਕੇ।
ਫਿਰ ਇਹ ਫਿਰ ਇਹ ਛੱਪੜ ਦੇ ਵਿੱਚ ਪੈ ਗਿਆ।
ਹਾਂਜੀ, ਹਾਂ, ਛੱਪੜ 'ਚ ਪੈ ਕੇ ਜਦ ਇਹ ਭਰਦਾ ਭਰਦਾ ਉੱਧਰ ਚਲਿਆ ਗਿਆ, ਉਹ ਖੁੰਝੇ ਚਲਿਆ ਗਿਆ।
ਹਾਂ ਹਾਂ,
ਉੱਥੇ ਹੁਣ ਸਾਨੂੰ ਮੋਟਰ ਮਨਜ਼ੂਰ ਹੋਈ ਆ, ਮਤਲਬ ਕਿ ਪਹਿਲਾਂ ਵੀ ਸਾਡੀ ਮੋਟਰ ਰੱਖੀ ਸੀ ਉੱਥੇ।
ਹੂੰ ਹੂੰ
ਇੱਥੋਂ ਫਿਰ ਅਸੀਂ ਇਹ ਖੇਤਾਂ ਨੂੰ ਪਾਣੀ ਲਾਉਣਾ।
ਹੂੰ। ਅੱਛਾ, ਇਹ ਉੱਥੇ ਉੱਥੇ ਪਾਣੀ ਅਖੀਰ ਤੇ ਜਾਣਾ।
ਹਾਂਜੀ, ਹਾਂ, ਅਖੀਰ ਉਹ ਖੁੰਝੇ।
ਉਦੋਂ ਬਾਅਦ ਪਹਿਲਾਂ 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 ਜਿਹੜਾ ਇਹ ਪਾਣੀ ਸੀ ਤੁਹਾਡੇ ਪਿੰਡ ਦਾ, ਇੱਥੇ ਪਹਿਲਾਂ ਕਿੱਥੇ ਪੈਂਦਾ ਸੀ?
ਹਾਂਜੀ, ਉੱਥੇ। ਹਾਂਜੀ, ਮੋਟਰ। ਹਾਂਜੀ ਹਾਂਜੀ, ਇੱਥੇ ਹੀ ਪੈਂਦਾ ਸੀ।
ਇੱਥੇ ਹੀ ਪੈਂਦਾ ਹੁੰਦਾ ਸੀ?
ਜਿਹੜੀ ਉੱਥੇ ਪ੍ਰੋਬਲਮ ਤਾਂ ਇਹ ਸੀ ਨਾ ਵੀ ਜਿਹੜਾ ਡੈਰੀ ਦਾ ਗੋਹਾ ਵਿੱਚ ਆਉਂਦਾ ਸੀ, ਗੋਹਾ ਪੈਂਦਾ ਪੈਂਦਾ ਪੈਂਦਾ, ਮੋਟਰ ਤਾਂ ਸਾਡੀ ਲੱਗੀ ਸੀ ਉੱਥੇ, ਪਰ ਉਹ ਜਾਮ ਹੋ ਜਾਂਦਾ ਸੀ ਗੋਹਾ, ਉਹਦੇ ਨਾਲ ਮੋਟਰ ਚੱਲਦੀ ਨਹੀਂ ਸੀ।
ਹਾਂ ਹਾਂ ਹਾਂ, ਹੂੰ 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 ਹੂੰ,
ਪੂਰਾ ਭਰ ਗਿਆ ਸੀਗਾ, ਓਵਰਫਲੋ ਹੋ ਕੇ ਬੁੱਢੇ ਨਾਲੇ ਜਾ ਕੇ ਪੈਣ ਲੱਗ ਗਿਆ ਸੀ।
ਓਕੇ, ਓਵਰਫਲੋ।
ਹਾਂਜੀ, ਸਾਰਾ ਫਿਰ ਸਾਰਾ ਗੋਹਾ ਬੁੱਢੇ ਨਾਲੇ ਜਾਣ ਲੱਗ ਗਿਆ ਸੀਗਾ।
ਹਾਂ,
ਵੀ ਜਿਹਦੇ ਕਰਕੇ ਮਤਲਬ ਕਿ ਅਸੀਂ ਤਾਂ ਕਹਿੰਦੇ ਵੀ ਮਾਲੀ ਮਹਾਤਮਾ ਨੇ ਸਾਡੇ ਪਿੰਡ 'ਤੇ ਬਹੁਤ ਇੰਨਾ ਖਰਚ ਤਾਂ ਅਸੀਂ ਕਰ ਹੀ ਨਹੀਂ ਸਕਦੇ, ਅਤੇ ਉਹ ਕਿੱਥੋਂ ਕਰਦੇ ਮਤਲਬ ਕਿ ਆਹ ਜਿਹੜਾ ਇੰਨਾ ਬਣਾਉਂਦੇ।
ਹੂੰ। ਮਤਲਬ ਜਿਹੜੀ ਇਹ ਸਾਫ਼ ਸਫਾਈ ਕੁੱਲ ਮਿਲਾ ਕੇ ਹੋਈ ਆ, ਉਹ ਜਿਹੜੀ ਤੁਹਾਡੇ ਪਿੰਡ ਦੀਆਂ ਇੱਕ ਜੋ ਡੈਰੀਆਂ ਸੀ, ਡੈਰੀਆਂ ਦਾ ਆਉਂਦਾ ਸੀ ਪਾਣੀ, ਉਹਦੀ ਸਾਫ਼ ਸਫਾਈ ਕੁੱਲ ਮਿਲਾ ਕੇ ਹੋਈ ਆ, ਉਹਦਾ ਪਾਣੀ ਸ- ਤੁਹਾਨੂੰ ਹੁਣ ਮਿਲਣ ਲੱਗਿਆ।
ਹਾਂਜੀ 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 ਹਾਂ ਹਾਂ ਹਾਂਜੀ।
ਪਹਿਲਾਂ ਸਿੱਧਮ ਸਿੱਧਾ ਆਉਂਦਾ ਸੀਗਾ, ਹੁਣ ਇਹ ਸਾਫ਼ ਸਾਫ਼ ਕਰਕੇ ਉਧਰ ਪੈਣ ਲੱਗਾ। ਹੂੰ,
ਨਹੀਂ, ਪਹਿਲਾਂ ਵੀ ਜਾਣੀ ਮਤਲਬ ਕਿ ਖੇਤਾਂ ਨੂੰ ਤਾਂ ਲਾਉਂਦੇ ਸੀ, ਪਰ ਹੁਣ ਗੋਹਾ ਜ਼ਿਆਦਾ ਹੋਣ ਕਰਕੇ ਉਹ ਫਿਰ ਪਾਣੀ ਨਹੀਂ ਸੀ ਜਾਂਦਾ ਗੋਹਾ, ਫਿਰ ਉਹ ਗੋਹਾ ਜਾ ਕੇ ਦਰਿਆ 'ਚ ਪੈਣ ਲੱਗ ਗਿਆ ਸੀਗਾ, ਜਿਹਦੇ ਕਰਕੇ ਫਿਰ ਉਹ ਪ੍ਰੋਬਲਮ ਉਹਦੀ ਦਰਿਆ ਵੀ ਗਾਹਾਂ ਗੰਦਾ ਹੁੰਦਾ ਸੀ।
ਲਾਉਂਦੇ ਸੀ, ਸਾਰਾ ਕੁਝ ਹੁੰਦਾ ਸੀ। ਹਾਂ ਹਾਂ,
ਬਾਕੀ ਡੈਰੀਆਂ ਦਾ ਸਾਰਾ ਹੀ ਪੈਂਦਾ ਸੀ ਇੱਥੇ ਮਤਲਬ ਕਿ ਜਿਹੜਾ, ਅਤੇ ਇਸ ਕਰਕੇ ਦਰਿਆ ਦਾ ਤਾਂ ਹਾਲ ਨਹੀਂ ਸੀ ਦੇਖ ਹੁੰਦਾ ਇੱਥੋਂ ਜਿਹੜਾ ਹੁਣ ਦੇਖੋ।
ਹੂੰ। ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਡੈਰੀਆਂ ਨੇ ਜੀ?
ਹਾਂਜੀ, ਇੱਥੇ ਇੱਕ ਡੈਰੀ ਆ ਸਾਡੀ ਰੋਡ ਦੇ ਉੱਤੇ।
ਉਹਦਾ ਹੀ ਪਾਣੀ ਉੱਥੇ ਆਉਂਦਾ।
ਹਾਂ, ਉਹਦਾ ਨਿਰਾ ਗੋਹਾ ਪਤਾ ਕੀ ਕਰਦੇ ਆ ਇਹ, ਹੁਣ ਅਸੀਂ ਤਾਂ ਜਿਵੇਂ ਜ਼ਿਮੀਂਦਾਰ, ਅਸੀਂ ਤਾਂ ਗੋਹਾ ਚੱਕਦੇ ਹਾਂ, ਗੋਹਾ ਚੱਕ ਰੂੜੀਆਂ ਲਾਉਂਦੇ ਹਾਂ।
ਹੂੰ ਹੂੰ ਹੂੰ
ਇਹ ਕੀ ਕਰਦੇ ਆ, ਮੋਟਰ ਉਹਨਾਂ ਤਾਂ ਜ਼ਿਮੀਂਦਾਰ ਪਾਣੀ ਕੱਢਦੇ ਨਹੀਂ, ਸਾਰੀ ਦਿਹਾੜੀ ਮੋਟਰ ਚੱਲਣੀ ਆ, ਇਹਨਾਂ ਨੇ ਪ੍ਰੈਸ਼ਰ ਮਾਰ ਮਾਰ ਕੇ ਮਾਰ ਮਾਰ ਕੇ ਗੋਹਾ ਵਿੱਚੇ ਘੋਲ ਕੇ ਰੋੜਨਾ ਹੁੰਦਾ ਇਹਨਾਂ ਨੇ, ਚੱਕਣਾ ਨਹੀਂ ਹੁੰਦਾ ਜਾਣੀ, ਸਾਰਾ ਹੀ ਪਾਣੀ ਉਹ ਗੋਹਾ ਵਿੱਚ ਰੋੜ ਦੇਣਾ।
ਹੂੰ, ਓਕੇ, ਹੂੰ ਹੂੰ।
ਅਤੇ ਆਹ ਤਾਂ ਹੁਣ ਤੁਸੀਂ ਆਹ ਦਰਿਆ ਦਾ ਤਾਂ ਕੋਈ ਹਾਲ ਨਹੀਂ।
ਉਹ ਜਿਹੜਾ ਉਹ ਡੈਰੀ ਦਾ ਪਾਣੀ ਆ, ਉਹਨੂੰ ਹੁਣ ਹੋਰ ਕਿਸੇ ਪਾਸੇ ਡਾਇਵਰਟ ਕੀਤਾ ਗਿਆ, ਉਹ ਹੁਣ ਵੀ ਇੱਥੇ ਹੀ ਆਉਂਦਾ?
ਨਹੀਂ, ਹੁਣ ਉਹਦੇ ਉਹਦੇ ਜਿੱਦਾਂ ਸਕੰਜਾ ਕੱਸਿਆ ਹੋਇਆ, ਹੁਣ ਉਹ ਮਤਲਬ ਕਿ ਆਪਣੀਆਂ ਟੈਂਕੀਆਂ ਟੂਕੀਆਂ ਭਰ ਕੇ ਖੇਤਾਂ 'ਚ ਲਿਜਾਂਦਾ ਵਾ, ਅਤੇ ਹੁਣ ਉਹਨੇ ਪਲਾਟ ਉੱਥੇ ਉੱਥੇ ਉਹ ਡੇਅਰੀ ਉਹਦੀ ਬਣਦੀ ਆ, ਹੁਣ ਉਹ ਡੇਅਰੀ ਉੱਥੇ ਬਣਾਉਣ ਲੱਗ ਗਿਆ ਜਾ ਕੇ ਜਾਣੀ ਮਤਲਬ ਕਿ, ਅਤੇ ਪਿੰਡ 'ਚ ਨਹੀਂ ਆਊਗਾ ਉਹਦਾ ਹੁਣ ਉੱਥੇ ਆਪਦਾ ਇੱਧਰ।
ਹਾਂ ਹਾਂ, ਅੱਛਾ, ਓਕੇ।
ਫਿਰ ਇਹਨਾਂ ਨੇ ਕੀ ਕੀਤਾ?
ਮਤਲਬ ਇੱਕ ਮਤਲਬ ਇਹ ਹੈ ਬਾਪੂ ਜੀ ਕਿ ਇੱਕ ਵਾਰੀ ਟੈਂਪਰੇਰੀ ਤੌਰ ਤੇ ਉਹ ਬੰਦ ਕਰ ਦਿੱਤਾ ਹੈ, ਹੁਣ ਨਹੀਂ ਪੈਂਦਾ ਉਹ।
ਹਾਂਜੀ, ਨਹੀਂ ਪੈਂਦਾ, ਹੁਣ ਨਹੀਂ ਪੈਂਦਾ ਉਹ,
ਹੁਣ ਇਹ ਤੁਹਾਡੇ ਮਤਲਬ ਪਿੰਡ ਦਾ ਪਾਣੀ ਹੀ ਇਹਦੇ ਵਿੱਚ ਆਉਂਦਾ।
ਹੁਣ ਪਿੰਡ ਦਾ ਹੀ ਪਾਣੀ ਆਉਂਦਾ ਵਾ।
ਹੂੰ, ਇਹ ਇਹ ਤੁਹਾਡੇ ਪਿੰਡ ਦੇ ਵਿੱਚ ਕਿੰਨਾ ਸਮਾਂ ਹੋਇਆ ਬਾਪੂ ਜੀ ਨੂੰ ਲੱਗੇ ਨੂੰ ਹੁਣ?
ਅਤੇ ਹਾਂ, ਇਹਨੂੰ ਮਤਲਬ ਕਿ ਆਹ ਦੇਖੋ ਡੇਟ ਲਿਖੀ ਆ, ਹਾਂ, ਚੌਵੀ ਦੋ ਪੱਚੀ ਨੂੰ ਮਤਲਬ ਕਿ ਚਾਲੂ ਕਰਤਾ ਸੀ।
ਇਹ ਬਣੇ ਡੇਟ ਇਹਦੇ ਤੇ ਚੌਵੀ ਤਰੀਕ ਦੂਜਾ ਮਹੀਨਾ ਵੀਹ ਸੌ ਪੱਚੀ ਚਾਲੂ ਕਰਤਾ ਸੀ।
ਹਾਂ,
ਤੇ ਇਹਦੇ ਚੋਂ ਪਾਣੀ ਕੁਛ ਕੱਢ ਕੇ ਹਾਲੇ ਤਾਂ ਮੋਟਰ ਵਗੈਰਾ ਵੀ ਨਹੀਂ ਲੱਗੀ ਕੋਈ।
ਨਹੀਂ ਹਜੇ ਤਾਂ ਭਰੂਗਾ, ਅਜੇ ਤਾਂ ਮੈਨੂੰ ਮੈਨੂੰ ਪਤਾ ਸਾਲ ਹੀ ਭਰਨ ਨੂੰ ਲੱਗ ਜਾਣਾ ਇਹਨੂੰ।
ਹੂੰ
ਜਦੋਂ ਭਰੂਗਾ ਫਿਰ ਉਹ ਜੋ ਖੁੰਝੇ ਜਾਊਗਾ, ਉੱਥੋਂ ਫਿਰ ਅਸੀਂ ਮੋਟਰ ਨਾਲ ਕੱਢਣਾ।
ਹਾਂ। ਕਿੰਨੀ ਕੁ ਵੋਟ ਆ ਜੀ ਪਿੰਡ ਦੀ ਪੂਰੀ?
ਵ- ਵੋਟ ਤਾਂ ਮਤਲਬ ਕਿ ਹੈਗੀ ਆ ਮੇਰੀ ਆਬਾਦੀ ਤਿੰਨ ਸਾਢੇ ਤਿੰਨ ਸੌ ਹੋਊਗੀ, ਵੋਟ ਦੋ ਦੋ ਹਾਂ, ਛੋਟਾ ਪਿੰਡ।
ਹਾਂ, ਛੋਟਾ ਪਿੰਡ ਆ। ਅੱਛਾ, ਸਾਰਾ ਮਤਲਬ ਟੋਟਲ ਹੁਣ ਪਾਣੀ ਜਿਹੜਾ ਉਹ ਕੁੱਲ ਮਿਲਾ ਕੇ ਇੱਥੇ ਆਉਂਦਾ ਸਾਰਾ ਜਿੰਨਾ ਜਿਹੜਾ ਪਾਣੀ ਬਾਪੂ ਜੀ ਇਹ ਆ ਰਿਹਾ, ਇਹ ਕਿਹੜਾ ਪਾਣੀ ਆ ਰਿਹਾ ਜੀ?
ਹਾਂਜੀ, ਸਾਰਾ ਪਾਣੀ ਸਾਰੇ ਪਿੰਡ ਦਾ ਇੱਥੇ ਆਉਂਦਾ। ਇਹ ਜੀ ਨੀਲੋਂ ਤੋਂ ਹੁਣ ਨਹਿਰ ਦਾ ਪਾਣੀ ਜਿਹੜਾ ਮਤਲਬ ਕਿ ਛਡਾਇਆ ਵਾ ਬਾਬਿਆਂ ਨੇ, ਤੇ ਤਾਂ ਕਿ ਮਤਲਬ ਕਿ ਜਿਹੜਾ ਪਹਿਲਾਂ ਤਾਂ ਮਸ਼ੀਨ ਨਾਲ ਸਫਾਈ ਕਰਤੀ ਇਹਨਾਂ ਨੇ ਸਾਰੀ, ਜਿਹੜਾ ਹੁਣ ਵਿੱਚ ਮਾੜਾ ਮੋਟਾ ਰਹਿ ਗਿਆ ਕ- ਕਚਰਾ ਕੁਚਰਾ, ਉਹ ਸਾਰਾ ਹੁਣ ਪਾਣੀ ਦੇ ਵਹਾਅ ਦੇ ਨਾਲ ਮਤਲਬ ਕਿ ਉਹ ਇੱਕ ਵਾਰੀ ਨਿਕਲ ਜਾਊਗਾ, ਉਸ ਤੋਂ ਬਾਅਦ ਸਾਫ਼ ਹੋ ਜਾਊਗਾ।
ਹਾਂ। ਜੀ। ਹੂੰ ਓਕੇ।
ਫਿਰ ਜੇ ਵੀ ਕੋਈ ਜਿਹੜਾ ਵੀ ਕੋਈ ਸ਼ਰਾਰਤ ਕਰੂਗਾ, ਮਤਲਬ ਕਿ ਡੈਰੀਆਂ ਵਾਲੇ ਕੋਈ ਵਿੱਚ ਗੰਦਮੰਦ ਪਾਊਗਾ ਤਾਂ ਉਹਦਾ ਫਟ ਪਤਾ ਲੱਗ ਜਾਇਆ ਕਰੂ ਕਿ ਸਾਫ਼ ਪਾਣੀ ਜਦ ਪਾਣੀ ਪੈਣਾ ਤੇ ਫਿਰ ਉਹਦੇ ਖਿਲਾਫ ਜਿਹੜਾ ਵਾ ਮਤਲਬ ਕਿ ਉਹ ਪ- ਪ੍ਰਸ਼ਾਸਨ ਹਾਂ, ਸਾਫ਼ ਪਾਣੀ ਆ ਰਿਹਾ ਹਜੇ।
ਹੂੰ ਹੂੰ ਮਤਲਬ ਆਲਰੇਡੀ ਸਾਫ਼ ਪਾਣੀ ਆ ਰਿਹਾ ਹੈਗਾ। ਹਾਂ, ਨੀਲੋ।
ਉਹ ਨਾ ਵੀ ਅਜੇ ਜਿਹੜਾ ਵਿੱਚ ਪਹਿਲਾਂ ਦੀ ਕਾਲਸ ਕੂਲਸ ਫਸੀ ਹੋਈ ਆ, ਉਹ ਅਜੇ ਚੱਲ ਰਹੀ ਆ।
ਹਾਂਜੀ,
ਇੱਕ ਦੋ ਦਿਨਾਂ 'ਚ ਜਾਣੀ ਮਤਲਬ ਕਿ ਬਿਲਕੁਲ ਇਹ ਪੂਰਾ ਸਾਫ਼ ਹੋ ਜਾਊਗਾ।
ਪੂਰਾ ਸਾਫ਼, ਠੀਕ।
ਹਾਂਜੀ, ਜੇ ਕਿਸੇ ਨੇ ਵਿੱਚ ਗੰਦ ਨਾ ਪਾਇਆ।
ਹਾਂਜੀ, ਠੀਕ।
ਹਾਂਜੀ, ਕੀ ਇਹ ਹੈਗਾ ਜੀ ਮਤਲਬ ਕਿ ਡੇਢ ਸੌ ਕਿਊਸਕ।
ਕਿੰਨੇ ਪਾਣੀ ਆਈਡੀਆ? ਡੇਢ ਸੌ ਕਿਊਸਿਕ,
ਹਾਂਜੀ, ਜਾਣੀ ਪੰਜਾਹ ਹੋਰ ਛੱਡਣਾ, ਦੋ ਸੌ ਕਿਊਸਕ ਮੈਨੂੰ ਲੱਗਦਾ ਕਰਤਾ ਹੋਣਾ ਉਹਨਾਂ ਨੇ ਦੋ।
ਦੋ ਸੌ ਕਿਊਸਿਕ।
ਹਾਂ।
ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਬੁੱਢੇ ਨਾਲੇ ਦੇ ਪਾਣੀ ਨੂੰ ਪਲੀਤ ਕਰਨ ਦਾ ਮੁੱਖ ਕਾਰਨ ਇੰਡਸਟਰੀ ਦਾ ਗੰਦਾ ਪਾਣੀ ਪੈਣਾ ਮੰਨਿਆ ਜਾਂਦਾ ਹੈ, ਪਰ ਜਿਸ ਪੁਆਇੰਟ ਤੋਂ ਫੈਕਟਰੀਆਂ ਦਾ ਉਹ ਗੰਦਾ ਪਾਣੀ ਪੈ ਰਿਹਾ ਏ, ਉਹ ਪੁਆਇੰਟ ਭੂਖੜੀ ਖੁਰਦ ਪਿੰਡ ਤੋਂ ਤਕਰੀਬਨ ਸੱਤ ਤੋਂ ਸਾਢੇ ਸੱਤ ਕਿਲੋਮੀਟਰ ਸਾਈਡ ਤੇ ਹੈ। ਹਾਲਾਂਕਿ ਸੰਤ ਸੀਚੇਵਾਲ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਬੁੱਢਾ ਨਾਲਾ ਸਾਫ਼ ਕਰਾਂਗੇ। ਉਹ ਬੁੱਢਾ ਨਾਲਾ ਸਾਫ਼ ਹੁੰਦਾ ਏ ਜਾਂ ਨਹੀਂ ਹੁੰਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।